ਰਾਵੀ ਦਰਿਆ ਦੇ ਪਾਣੀ ਨੇ ਪਠਾਨਕੋਟ ਜ਼ਿਲ੍ਹੇ ਦੇ ਭੋਆ ਵਿਧਾਨ ਸਭਾ ਹਲਕੇ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਸ ਇਲਾਕੇ ਦੇ ਕਈ ਪਿੰਡ ਜਲਮਗਨ ਹੋ ਗਏ ਤੇ ਜਿਸ ਦੇ ਨਾਲ ਲੋਕਾਂ ਦੇ ਖੇਤ, ਘਰ ਅਤੇ ਸਾਰਾ ਘਰੇਲੂ ਸਮਾਨ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਹੁਣ ਪਾਣੀ ਤਾਂ ਘੱਟ ਹੋ ਗਿਆ ਹੈ, ਪਰ ਆਪਣੇ ਪਿੱਛੇ ਬਰਬਾਦੀ ਦੇ ਨਿਸ਼ਾਨ ਛੱਡ ਗਿਆ ਹੈ। ਹੜ੍ਹਾਂ ਦੇ ਨਾਲ ਹੋਈ ਬਰਬਾਦੀ ਦੇ ਅਜਿਹੇ ਹੀ ਨਿਸ਼ਾਨ ਇਸ ਸਮੇਂ ਪਠਾਨਕੋਟ ਦੇ ਪਿੰਡ ਤਾਸ਼ ਵਿੱਚ ਵੇਖਣ ਨੂੰ ਮਿਲੇ ਨੇ, ਜਿੱਥੇ ਪਿੰਡ ਤਾਸ਼ ਦੇ ਵਿੱਚ ਪਾਣੀ ਤਾਂ ਘੱਟ ਗਿਆ ਹੈ, ਪਰ ਇੱਕ ਪਰਿਵਾਰ ਆਪਣੇ ਘਰ ਵਾਪਸ ਆਇਆ ਹੈ ਤਾਂ ਜਿੱਥੇ ਉਸ ਨੂੰ ਆਪਣੇ ਘਰ ਦਾ ਨਾਮੋ ਨਿਸ਼ਾਨ ਤੱਕ ਨਹੀਂ ਮਿਲ ਰਿਹਾ। ਰੇਤ ਦੇ ਵਿੱਚ ਘਰ ਦੇ ਨਿਸ਼ਾਨ ਲੱਭ ਰਹੇ ਬੱਚੇ, ਬੁੱਢੇ ਅਤੇ ਜਵਾਨ, ਜੋ ਕਿ ਹੱਥਾਂ ਦੇ ਨਾਲ ਰੇਤ ਨੂੰ ਬਾਹਰ ਕੱਢ ਰਹੇ ਨੇ ਤੇ ਆਪਣਾ ਬਚਿਆ ਕੁਚਿਆ ਸਮਾਨ ਲੱਭ ਰਹੇ ਨੇ। ਰਾਵੀ ਦਰਿਆ ਦੇ ਕਿਨਾਰੇ ਖੇਤਾਂ ਦੇ ਵਿੱਚ ਲੱਗੀ ਝੋਨੇ ਦੀ ਫਸਲ ਦੇ ਉੱਤੇ ਦਰਿਆ ਦਾ ਮਲਬਾ ਅਤੇ ਰੇਤ ਚੜ੍ਹ ਗਈ ਹੈ। ਇਹ ਪਿੰਡ ਰਾਵੀ ਦਰਿਆ ਦੇ ਨਾਲ ਲੱਗਦਾ ਹੈ ਤੇ ਪਾਣੀ ਦੀ ਮਾਰ ਹੇਠ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਇਸ ਘਰ ਦਾ ਤਾਂ ਨਾਮੋ ਨਿਸ਼ਾਨ ਹੀ ਮਿਟ ਗਿਆ ਹੈ, ਜਿੱਥੇ ਲੋਕ ਰੇਤ ਦੇ ਵਿੱਚ ਆਪਣਾ ਘਰ ਲੱਭਦੇ ਹੋਏ ਦਿਖਾਈ ਦੇ ਰਹੇ ਨੇ।
ਬਹੁਤ ਜ਼ਿਆਦਾ ਹੀ ਬਰਬਾਦੀ ਸਾਡੀ ਹੋਈ। ਬਹੁਤ ਸਮਾਨ ਬਣਾਇਆ ਸੀ ਛੇ ਸੱਤ ਲੱਖ ਦਾ, ਮਿਹਨਤ ਕਰ ਕਰਕੇ ਸਾਡਾ ਕੁਛ ਨਹੀਂ ਰਿਹਾ।
ਹੂੰ
ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਸਾਨੂੰ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਜਿਹੀ ਨਿਸ਼ਾਨੀ ਸਾਨੂੰ ਲੱਭੀ।
ਹੂੰ
ਤੇ ਇਹ ਤੋਂ ਦੋ ਕੁ ਚੀਜ਼ਾਂ ਲੱਭੀਆਂ ਨੇ। ਟੋਕਾ ਹੈ ਉੱਥੇ, ਟੋਕੇ ਦੀ ਲਾਠ ਜਿਹੀ ਨੀ ਲੱਭੀ, ਉਹ ਤੇ ਆਸ ਹੋ ਗਈ ਥੋੜਾ ਬਹੁਤਾ ਥੱਲੇ ਸਿਆਂਦ ਕੇ ਮਿਲ ਜਾਏ। ਹੋਰ ਉੱਥੋਂ ਕੁਛ।
ਪਸ਼ੂ ਵੀ ਸੀਗੇ ਤੁਹਾਡੇ?
ਹਾਂ, ਪਸ਼ੂ ਹੈਗੇ, ਸੱਤ ਪਸ਼ੂ ਹਨ ਸਾਡੇ। ਹੁਣ ਉਹ ਮ, ਪਾਣੀ ਦੇ ਵਿੱਚ ਹੀ ਕੱਢ ਕੇ ਖੜੇ ਹਨ ਤੇ ਉੱਧਰ ਹੀ ਤੁਸੀਂ ਤੇ ਅਜੇ ਤੱਕ ਤਾਂ ਨਹੀਂ ਕੋਈ ਨਹੀਂ ਆਇਆ।
ਸਰਕਾਰ ਦਾ ਕੋਈ ਨੁਮਾਇੰਦਾ ਆਇਆ? ਹੂੰ।
ਹੂੰ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਨਹੀਂ, ਤੁਸੀਂ ਤੇ ਰਹਿ ਰਹੇ।
ਇੰਨਾ ਕੁ ਜ਼ਿਆਦਾ ਸਮਾਨ ਬਣਾਇਆ ਸੀ, ਪੰਜ ਛੇ ਲੱਖ ਤੁਹਾਡਾ ਸਮਾਨ ਹੀ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰੇ ਆ ਜੀ, ਮਿਹਨਤ ਕਰ ਕਰ ਬਣਾਇਆ, ਮਿਹਨਤੀ ਬੰਦੇ ਆ ਜੀ ਅਸੀਂ। ਸਾਡੀ ਅਜੇ ਤੱਕ ਤਾਂ ਕੋਈ ਹੈਲਪ ਨਹੀਂ ਹੋਈ ਜੀ।
ਹੂੰ।
ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ ਸਾਨੂੰ ਮੁਆਵਜ਼ਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ।
ਹੂੰ।
ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਜੀ ਰਹਿੰਦਿਆਂ ਨੂੰ, ਮਿਹਨਤ ਕਰਦਿਆਂ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ।
ਹੂੰ।
ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ।
ਹੂੰ।
ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਡਿਆ ਜੀ।
ਹੂੰ।
ਅੱਜ ਆਇਆ ਗਿਆ ਸਾਡੇ ਕੋਲ ਇੱਥੇ ਤਾਂ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ।
ਹੂੰ।
ਜੋ ਉੱਤੇ ਚੜ੍ਹ ਗਈ ਰੇਤ ਚੜ੍ਹ ਗਈ ਆ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜ੍ਹਾ ਤਾਂ ਕੋਈ ਸਾਨੂੰ ਲੱਭਾ ਵੀ ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ। ਤੇ ਬਾਕੀ ਪਿੱਛੇ ਆਉਂਦੇ ਬੰਦੇ ਜੀ, ਜਿੰਨਾ ਕੋਲ ਪੈਲੀ ਵੀਹ ਪੱਚੀ ਪੱਚੀ ਕਿੱਲੇ, ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਜਾਂਦੇ ਆ। ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੀ।